ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਸਾਰੇ? ਅਸੀਂ ਵੀ ਠੀਕ ਹਾਂ। ਤੇ ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਸਵਾ ਕੁ ਦੋ ਦਾ ਟਾਈਮ ਹੋ ਗਿਆ ਤੇ ਮੈਂ ਬਣਾਉਣਾ ਸੀਗਾ ਸਾਗ ਤੇ ਸਾਗ ਧੋ ਧੂ ਕੇ ਰੱਖ ਆਈ ਹਾਂ। ਤੇ ਪਹਿਲਾਂ ਮੈਂ ਕੱਪੜੇ ਵਗੈਰਾ ਧੋਏ ਹੈ ਨਾ ਬਹੁਤ ਸਾਰੇ, ਤੇ ਇੱਧਰ ਬੇਟੀ ਆ ਗਈ, ਉਹਦਾ ਸੀਗਾ ਜੀ ਪੇਪਰ। ਤੇ ਸਾਗ ਬਣਾਉਂਗੀ ਅੱਜ ਮੈਂ ਚੁੱਲ੍ਹੇ 'ਤੇ। ਨਵਾਂ ਚੁੱਲ੍ਹਾ ਲਿਆ ਸੀ, ਆਪਣਾ ਚੁੱਲ੍ਹਾ ਤੁਹਾਨੂੰ ਪਤਾ ਹੀ ਆ ਖਰਾਬ ਹੋ ਗਿਆ, ਟੁੱਟ ਗਿਆ ਸੀਗਾ ਉਦੋਂ ਜਦੋਂ ਫਰਸ਼ ਲਾਇਆ ਆਪਾਂ ਨੇ, ਤੇ ਹੁਣ ਆਪਾਂ ਨੇ ਨਵਾਂ ਲਿਆ ਚੁੱਲ੍ਹਾ ਤੇ ਮਿੱਟੀ ਤਾਂ ਨਹੀਂ ਲਗਾਈ ਕਿਉਂਕਿ ਮਿੱਟੀ ਮਿਲੀ ਨਹੀਂ ਹੈਗੀ, ਤੇ ਪਰ ਸਾਗ ਆਪਾਂ ਚੁੱਲ੍ਹੇ 'ਤੇ ਹੀ ਬਣਾ ਲਾਂਗੇ। ਅੱਜ ਜੀ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਚਲਾ ਲਈ ਫਿਰ ਇੰਨਾ ਚਲਾ ਦੇ।
ਮਾਸੀ ਅੱਗ ਹੈਗੀ ਹੋਰ।
ਚੱਲ ਵੀ ਨਹੀਂ ਆ ਲਾਣੇ ਸਾਨੂੰ।
ਮੈਨੂੰ ਫੜਾ ਦੋ, ਮੈਂ ਲਾਈ ਜਾਊਂ। ਆਈ ਲਾ ਦੋ, ਆਈ ਫੜਾ ਦੋ ਥੱਲੇ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ ਦੋ ਵੱਜ ਗਏ ਸੀਗੇ। ਧੋ ਕੇ ਰੱਖਤਾ ਸੀਗਾ ਸਾਗ ਅਤੇ ਇੱਥੇ ਜੀ ਮੈਂ ਲੱਗੀ ਹੋਈ ਸੀ ਬਣਾਉਣ। ਨਵਾਂ ਚੁੱਲ੍ਹਾ ਲਾਇਆ ਸੀ ਵੈਸੇ ਆਪਾਂ ਨੇ, ਅਤੇ ਬਸ ਚੁੱਲ੍ਹੇ 'ਤੇ ਹੀ ਬਣਾਵਾਂਗੇ ਸਾਗ। ਬਹੁਤ ਟੇਸਟੀ ਲੱਗਦਾ ਚੁੱਲ੍ਹੇ ਦਾ ਸਾਗ ਬਣਿਆ ਹੋਇਆ, ਅਤੇ ਸਰਦੀਆਂ ਦੇ ਵਿੱਚ ਤਾਂ ਵੈਸੇ ਸਾਰੀਆਂ ਸਬਜ਼ੀਆਂ ਨਾਲੋਂ ਸਾਗ ਆ ਜਿਹੜਾ ਵਧੀਆ ਲੱਗਦਾ। ਅਤੇ ਹਾਂਜੀ, ਇੱਥੇ ਮਾਸੀ ਅਤੇ ਦੀ ਵਰਗੀਆਂ ਬੈਠੀਆਂ ਸੀਗੀਆਂ, ਗੱਲਾਂ ਬਾਤਾਂ ਕਰ ਰਹੇ ਸੀਗੇ ਅਤੇ ਨਾਲ ਹੀ ਮੈਂ ਸਾਗ ਚੀਰਨ ਲੱਗੀ ਹੋਈ ਸੀ। ਸਾਗ ਅੱਜ ਨਾ ਮੈਂ ਮਸ਼ੀਨ ਨਾਲ ਲੱਗੀ ਹੋਈ ਸੀ ਕੱਟਣ, ਵੀ ਚਲੋ ਥੋੜ੍ਹਾ ਜਿਹਾ ਬਰੀਕ ਕੱਟਿਆ ਜਾਂਦਾ ਹੈ ਨਾ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਰਿੱਝਣ 'ਚ ਆਸਾਨੀ ਹੋ ਜਾਂਦੀ ਹੈ, ਨਹੀਂ ਤਾਂ ਫਿਰ ਦਾਤ ਨਾਲ ਮੈਂ ਥੋੜ੍ਹਾ ਜਿਹਾ ਘੱਟ ਸਾਗ ਕੱਟਿਆ ਕੱਟ ਲੈਂਦੀ ਹਾਂ, ਪਰ ਥੋੜ੍ਹਾ ਜਿਹਾ ਮੇਰੇ ਤੋਂ ਮੋਟਾ ਕੱਟਿਆ ਜਾਂਦਾ ਗਾ। ਅਤੇ ਇਸੇ ਲਈ ਮੈਂ ਇੱਥੇ ਸਾਗ ਅੱਜ ਮਸ਼ੀਨ ਨਾਲ ਹੀ ਕੱਟ ਕੇ ਪਾਇਆ ਚੁੱਲ੍ਹੇ ਦੇ ਵਿੱਚ, ਪਤੀਲੇ ਦੇ ਵਿੱਚ। ਅਤੇ ਬਾਕੀ ਜੀ ਜਸ਼ ਆਪਣੀ ਆ ਗਈ ਸੀ, ਦੂਜੀਆਂ ਬੇਟੀਆਂ ਨਹੀਂ ਸੀ ਆਈਆਂ। ਮੈਨੂੰ ਆਏਂ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸਾਗ ਆ ਜਿਹੜਾ ਰੱਖ ਦਈਏ। ਅਤੇ ਵੈਸੇ Noor ਨੂੰ ਤਾਂ ਸਾਗ ਦੇਖ ਕੇ ਚਾਅ ਚੜ੍ਹ ਜਾਂਦਾ, ਬਹੁਤ ਟੇਸਟੀ ਲੱਗਦਾ Noor ਨੂੰ ਸਾਗ। ਅਤੇ ਉਥੋਂ ਯਾਨੀ ਕਿ ਜਾਣ ਤੋਂ ਬਾਅਦ ਹੀ ਲਿਆਂਦਾ ਸੀਗਾ ਆਪਾਂ ਨੇ ਸਾਗ, ਮੰਗਵਾਇਆ ਸੀਗਾ। ਅਤੇ ਬਸ ਇੱਥੇ ਮੈਨੂੰ ਆਏਂ ਸੀ, ਮੈਂ ਕਿਹਾ ਚਲੋ ਸਾਗ ਰੱਖ ਕੇ ਨਾਲ ਆਪਾਂ ਚਾਹ ਕਰ ਲਾਂਗੇ, ਕਿ ਫਿਰ ਬੱਚੇ ਆ ਜਾਣਗੇ ਹੈ ਨਾ, ਅਤੇ ਫਿਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚਲੋ ਸਾਗ ਰੱਖਿਆ ਜਾਵੇ। ਅਤੇ ਬਾਕੀ ਫਿਰ ਲਸਣ ਪਿਆਜ਼ ਛਿੱਲ ਕੇ ਵੀ, ਅਦਰਕ ਛਿੱਲ ਕੇ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਗੁੰਡੇ 'ਚ ਕੁੱਟ ਕੇ ਪਾਉਂਦੀ ਹੁੰਦੀ ਹਾਂ ਮੈਂ, ਜਿਹੜਾ ਮਸਾਲਾ ਆਪਾਂ ਪਾਉਂਦੇ ਆਂਗੇ। ਅਤੇ ਜੀ ਹਾਂਜੀ, ਜਿਹੜਾ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਬਾਕੀ ਜੀ ਅੱਗੇ ਵੀ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਹਾਂਜੀ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੀ।
ਹਾਂ। ਹਾਂਜੀ, ਇੱਥੇ ਆਪਾਂ ਨੇ ਸਾਗ ਸਾਰਾ ਕੱਟ ਕੇ ਪਾਤਾ ਤੇ ਹੁਣ ਚਲੋ ਅੱਗ ਮੱਚੀ ਜਾਊ ਤੇ ਆਪਣਾ ਜਿਹੜਾ ਸਾਗ ਆ ਚੰਗੀ ਤਰ੍ਹਾਂ ਰਿੱਝ ਜੂਗਾ ਤੇ ਘੋਟਣੀ ਵਿੱਚ ਦੀ ਆਪਾਂ ਮਾਰੀ ਜਾਵਾਂਗੇ।
ਮੰਮਾ, ਅੱਜ ਮੈਂ ਤਾਂ ਕਹਿੰਦੀ ਚੁੱਲ੍ਹੇ ਤੇ ਪਕਾਵਾਂਗੇ ਰੋਟੀ।
ਤੇ ਹਾਂਜੀ, ਬਸ ਨਾਲ ਹੀ ਇੱਥੇ ਮੈਂ ਅਦਰਕ ਤੇ ਲਸਣ ਵਗੈਰਾ ਛਿੱਲ ਕੇ ਵੀ ਆਪਾਂ ਕੁੰਡੇ 'ਚ ਕੁੱਟ ਕੇ ਪਾ ਦਾਂਗੇ ਇਹਦੇ ਵਿੱਚ, ਤਾਂ ਕਿ ਜਿਹੜਾ ਸਾਗ ਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਵੇ।
ਹੂੰ।
ਤੇ ਬਸ ਇੱਥੇ ਬੱਚੇ ਆਉਣ ਹੀ ਵਾਲੇ ਸੀਗੇ, ਮੈਂ ਕਿਹਾ ਚਲੋ ਚਾਹ ਵਗੈਰਾ ਕਰ ਲਈਏ। ਤੇ ਹਾਂਜੀ, ਇੱਥੇ ਮੈਂ ਚਾਹ ਵਗੈਰਾ ਕਰ ਲਈ ਸੀਗੀ ਤੇ ਨਾਲ ਹੀ ਇੱਥੇ ਬਸ ਮੈਂ ਲੱਗ ਗਈ ਸੀ ਕੱਪੜਿਆਂ ਦੀ ਤੈਅ ਕਰਨ। ਬਾਕੀ ਸਾਗ ਜੀ ਆਪਣਾ ਰਿੱਝ ਰਿਹਾ ਤੇ ਉਹਦੇ ਵਿੱਚ ਆਪਾਂ ਨੇ ਅਦਰਕ ਤੇ ਲਸਣ ਵਗੈਰਾ ਛਿੱਲ ਕੇ ਕੁੰਡੇ 'ਚ ਕੁੱਟ ਕੇ ਆਪਾਂ ਨੇ ਪਾਤਾ। ਤੇ ਹਾਂਜੀ, ਇੱਥੇ ਨਾ ਮੇਰੇ ਕੱਪੜੇ ਇੰਨੇ ਜ਼ਿਆਦਾ ਹੋਏ ਪਏ ਸੀਗੇ, ਉਸ ਤਾਂ ਮੇਰੇ ਤੈਅ ਕਰਨ ਵਾਲੇ ਪਹਿਲਾਂ ਪਏ ਸੀ, ਕੁਛ ਜਿਹੜੇ ਅੱਜ ਧੋਏ ਸੀਗੇ ਉਹ ਵੀ ਵਿੱਚੋਂ ਵਿੱਚੋਂ ਸੁੱਕੇ ਸੁੱਕੇ ਕੱਪੜੇ ਚੱਕ ਕੇ ਸਾਰੇ ਮੈਂ ਕਿਹਾ ਚਲੋ ਤੈਅ ਕਰਕੇ ਆਪਾਂ ਨਾਲ ਦੀ ਨਾਲ ਸਾਂਭ ਲਈਏ, ਕਿਉਂਕਿ ਸਰਦੀਆਂ ਦੇ ਦਿਨ ਬਹੁਤ ਛੋਟੇ ਨੇ। ਕੰਮ ਨੂੰ ਹੈ ਨਾ ਜਿੰਨਾ ਆਪਾਂ ਖਿੱਚ ਕੇ ਜੇ ਲੈ ਕੇ ਚੱਲਦੇ ਉਨਾ ਕੰਮ ਤੁਰਦਾ ਨਾ। ਇਹ ਤਾਂ ਹੈ ਨਹੀਂ ਵੀ ਚਲੋ ਆਪਾਂ ਆਰਾਮ ਨਾਲ ਕੰਮ ਕਰੀ ਜਾਵਾਂਗੇ, ਦਿਨ ਬਸ ਚੜ੍ਹਦੇ ਛਿਪਦੇ ਦਾ ਹੀ ਪਤਾ ਲੱਗਦਾ, ਕਿਉਂਕਿ ਇਹ ਸਰਦੀਆਂ ਦੇ ਦਿਨ ਨੇ ਜਿਹੜੇ ਛੋਟੇ ਹੁੰਦੇ ਨੇ। ਬਾਕੀ ਹੱਥ ਪੈਰ ਵੀ ਨਹੀਂ ਖੁੱਲ੍ਹਦੇ ਨਾ ਠੰਡ ਦੇ ਵਿੱਚ, ਹੱਥ ਜੇ ਠਰੀ ਜਾਂਦੇ ਰਹਿੰਦੇ ਨੇ। ਅਤੇ ਮੈਂ ਕਿਹਾ ਚਲੋ ਆਪਾਂ ਨਾਲ ਦੀ ਨਾਲ ਕੱਪੜੇ ਤੈਅ ਕਰਕੇ ਅਲੱਗ-ਅਲੱਗ ਅਲਮੀਰਾ ਦੇ ਵਿੱਚ ਸਾਰਿਆਂ ਦੇ ਸਾਂਭ ਦਈਏ ਅਤੇ ਫਿਰ ਚਲੋ ਆਪਾਂ ਸਾਗ ਨੂੰ ਦੇਖਾਂਗੇ। ਬਾਕੀ ਜੀ ਬੱਚਿਆਂ ਨੂੰ ਚਾਹ ਪਾਣੀ ਆਪਾਂ ਨੇ ਇੱਥੇ ਕਰਕੇ ਪਿਆ ਤਾ ਸੀਗਾ। ਅਤੇ ਹਾਂਜੀ, ਹੋਰ ਸੁਣਾਓ ਜੀ ਸਾਰੇ ਜਣੇ ਕਿਵੇਂ ਹੋ? ਬਾਕੀ ਜੀ ਠੰਡ ਬਹੁਤ ਹੋ ਰਹੀ ਆ ਹੈ ਨਾ, ਆਪਣਾ ਅਤੇ ਬੱਚਿਆਂ ਦਾ ਖਿਆਲ ਰੱਖਿਓ, ਕਿਉਂਕਿ ਬੱਚਿਆਂ ਨੂੰ ਠੰਡ ਬਹੁਤ ਛੇਤੀ ਲੱਗਦੀ। ਆਪਣੀ ਵੀ Noor ਇੱਕ ਵਾਰੀ ਹੋ ਗਈ ਸੀ ਬਿਮਾਰ, ਕਿਉਂਕਿ ਤੁਹਾਨੂੰ ਪਤਾ ਨਾ ਬੱਚਿਆਂ ਨੂੰ ਜਿੰਨਾ ਆਪਾਂ ਕਹਿੰਦੇ ਹਾਂ ਵੀ ਆਹ ਕੰਮ ਐਂ ਕਰ ਲਓ, ਆਹ ਕੱਪੜਾ ਜਿਹੜਾ ਪਾ ਲਓ, ਪਰ ਬੱਚੇ ਓਨਾ ਨਹੀਂ ਧਿਆਨ ਦਿੰਦੇ ਹੈਗੇ। ਬਾਕੀ ਹੁਣ ਜਿਵੇਂ ਲਓ ਜੀ, ਇੱਥੇ ਸ਼ਾਮ ਦੇ ਹੋ ਗਏ ਤਕਰੀਬਨ ਛੇ ਵੱਜ ਗਏ ਨੇ ਅਤੇ ਸਾਗ ਆਪਣਾ ਰਿੱਝ ਗਿਆ ਸੀਗਾ। ਅਤੇ ਨਾਲ ਹੀ ਜੀ ਮੈਂ ਇੱਥੇ ਲੱਗੀ ਸੀ ਆਲਣ ਪਾਉਣ, ਅਤੇ ਬਾਕੀ ਆਲਣ ਮੈਂ ਪਾਉਂਗੀ ਬੇਸਣ ਦਾ, ਅਤੇ ਬੇਸਣ ਦੇ ਆਪਾਂ ਉਹੀ ਪਾ ਕੇ ਆਪਾਂ ਰੋਟੀ ਬਣਾਵਾਂਗੇ ਕਣਕ ਦੇ ਆਟੇ ਵਿੱਚ, ਕਿਉਂਕਿ ਨਾ ਜਿਹੜਾ ਹੈਗਾ ਮੱਕੀ ਦਾ ਆਟਾ ਖਤਮ ਹੋ ਰਿਹਾ ਸੀ, ਬਾਜਰੇ ਦਾ ਪਿਆ ਸੀ, ਉਹ ਬੱਚੇ ਥੋੜ੍ਹੇ ਜਿਹੇ ਘੱਟ ਖਾਂਦੇ ਆ। ਬਾਕੀ ਰਾਤ ਨੂੰ ਅੱਚਵੀ ਜਿਹੀ ਲਾਉਂਦੀ ਆ ਬਾਜਰੇ ਦੀ ਰੋਟੀ ਆ, ਬਾਕੀ ਟੇਸਟੀ ਤਾਂ ਬਹੁਤ ਲੱਗਦੀ ਆ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀਗੀ ਪਾਣੀ ਹੱਥ ਦੀ ਰੋਟੀ ਪਕਾਉਣ, ਨਾਲ ਵੱਡੀ ਦੀ ਲੱਗੇ ਹੋਏ ਸੀ, ਬੱਚੇ ਇੱਥੇ ਆਪਣੇ ਖਾਣ ਲੱਗੇ ਹੋਏ ਸੀਗੇ ਰੋਟੀ। ਅਤੇ ਚਲੋ ਮੈਂ ਕਿਹਾ ਚੁੱਲ੍ਹੇ 'ਤੇ ਦੀ ਕਹਿੰਦੇ ਬਣਾ ਲੈਂਦੇ ਆਪਾਂ ਇੱਥੇ ਇਕੱਠੇ। ਅਤੇ ਬਾਕੀ ਬੱਚੇ ਬਹੁਤ ਇੰਜੋਏ ਕਰ ਰਹੇ ਨੇ, ਚੁੱਲ੍ਹੇ ਦੀ ਰੋਟੀ ਬਹੁਤ ਟੇਸਟੀ ਲੱਗਦੀ ਹੈ। ਚਲੋ ਸਾਰੇ ਜਾਣੇ ਇਕੱਠੇ ਇੱਥੇ ਬੈਠ ਕੇ ਖਾ ਲੈਣਗੇ। ਅਤੇ ਹਾਂਜੀ, ਇੱਥੇ ਮੈਂ ਬਸ ਪਾਣੀ ਹੱਥ ਦੀ ਰੋਟੀ ਬਣਾ ਕੇ ਪਾ ਰਹੀ ਸੀ ਤਵੇ 'ਤੇ, ਵੱਡੀ ਦੀ ਮੂਹਰੇ ਚੁੱਲ੍ਹੇ ਦੇ ਵਿੱਚ ਰਾੜ ਰਹੇ ਸੀਗੇ। ਅਤੇ ਬਾਕੀ Noor ਨੂੰ ਤਾਂ ਬਹੁਤ ਚਾਅ ਚੜ੍ਹਿਆ ਪਿਆ ਸੀ, ਕੁਛ ਤਾਂ ਸਾਗ ਦਾ, ਕੁਛ ਇਹਨੂੰ ਚੁੱਲ੍ਹੇ 'ਤੇ ਵੀ ਹਾਂ ਚੁੱਲ੍ਹੇ 'ਤੇ ਰੋਟੀ ਬਣ ਰਹੀ ਆ, ਸਾਰੇ ਜਣੇ ਇਕੱਠੇ ਖਾ ਰਹੇ ਆ। ਬਾਕੀ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਰੋਟੀ ਖਾਂਦੇ ਆ ਤਾਂ ਕੁਛ ਹੈ ਨਾ ਆਨੰਦ ਹੀ ਵੱਖਰਾ ਹੁੰਦਾ ਗਾ। ਅਤੇ ਹਾਂਜੀ, ਬਸ ਇੱਥੇ ਇਹਨਾਂ ਦੇ ਪਾਪਾ ਹਲੇ ਆਏ ਨਹੀਂ ਸੀ, ਉਹਨਾਂ ਦੀ ਵੇਟ ਕਰ ਰਹੇ ਸੀ। ਬਸ ਜਦੋਂ ਰੋਟੀ ਆਪਾਂ ਐਂਡ 'ਤੇ ਜਾਵਾਂਗੇ ਉਦੋਂ ਨੂੰ ਉਹਨਾਂ ਦੇ ਪਾਪਾ ਵੀ ਆ ਜਾਣਗੇ, ਫਿਰ ਇੱਥੇ ਚੁੱਲ੍ਹੇ ਦੇ ਕੋਲ ਹੀ ਬਹਿ ਕੇ ਆਪਾਂ ਵੀ ਰੋਟੀ ਖਾ ਲਾਂਗੇ। ਅਤੇ ਹਾਂਜੀ, ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਅੱਗੇ ਵੀ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਕਿਵੇਂ ਦੀ ਲੱਗਦੀ ਹੈ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੀ।